ਪਰੌਂਠੇ ਦੀ ਤਰ੍ਹਾਂ ਪਿਆਜ਼ ਵਾਲੇ ਪਰੌਂਠੇ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ, ਪਰ ਕੀ ਹੁੰਦਾ ਕਿ ਜਦੋਂ ਅਸੀਂ ਪਿਆਜ਼ ਵਾਲੇ ਪਰੌਂਠੇ ਬਣਾਉਂਦੇ ਆ, ਚਾਹੇ ਟੁੱਟ ਜਾਂਦੇ ਆ, ਫਟ ਜਾਂਦੇ ਆ ਜਾਂ ਫਿਰ ਪਿਆਜ਼ ਬਹੁਤ ਜ਼ਿਆਦਾ ਪਾਣੀ ਰਿਲੀਜ਼ ਕਰ ਦਿੰਦਾ। ਅੱਜ ਆਪਾਂ ਇੱਕ ਸਿੰਪਲ ਜਿਹੀ ਟ੍ਰਿਕ ਦੇ ਨਾਲ ਪਰੌਂਠੇ ਬਣਾਵਾਂਗੇ, ਬਿਲਕੁਲ ਨਹੀਂ ਟੁੱਟਣਗੇ, ਨਾ ਹੀ ਫਟਣਗੇ। ਇਹਦੇ ਲਈ ਮੈਂ 4 ਮੀਡੀਅਮ ਸਾਈਜ਼ ਦੇ ਗੰਢੇ ਬਰੀਕ ਬਰੀਕ ਕੱਟ ਕਰ ਲਏ। ਇਸ ਦੇ ਇਲਾਵਾ ਅਦਰਕ, ਲਸਣ, ਹਰੀ ਮਿਰਚ ਤੇ ਥੋੜ੍ਹੀ ਜਿਹੀ ਪਾਲਕ, ਇਹਨੂੰ ਵੀ ਮੈਂ ਬਰੀਕ ਕੱਟ ਕਰ ਲਿਆ ਵਾ। ਹੁਣ ਆਪਾਂ ਇੱਕ ਵੱਡੇ ਭਾਂਡੇ ਦੇ ਵਿੱਚ ਸਾਰੀਆਂ ਚੀਜ਼ਾਂ ਐਡ ਕਰ ਦਿਆਂਗੇ। ਜਦੋਂ ਪਿਆਜ਼ ਵਾਲੇ ਪਰੌਂਠੇ ਦੇ ਵਿੱਚ ਅਦਰਕ ਲਸਣ ਐਡ ਕਰਦੇ ਹੋ ਤਾਂ ਇਹਨੂੰ ਮੈਕਸਿਮਮ ਬਰੀਕ ਕੱਟ ਕਰਿਓ, ਬਹੁਤ ਵਧੀਆ ਫਲੇਵਰ ਆਏਗਾ। ਮਸਾਲਿਆਂ ਦੇ ਵਿੱਚ ਥੋੜ੍ਹੀ ਜਿਹੀ ਹਲਦੀ, ਇਹਨੂੰ ਕਲਰ ਦੇਣ ਦੇ ਲਈ 1.5 ਚਮਚ ਦੇ ਕਰੀਬ ਇਹਦੇ ਵਿੱਚ ਮੈਂ ਦਰਦਰਾ ਕੁੱਟਿਆ ਹੋਇਆ ਧਨੀਆ ਪਾ ਰਹੀ ਹਾਂ, ਬਹੁਤ ਵਧੀਆ ਟੇਸਟ ਦਿੰਦਾ ਵਾ। ਚਿਲੀ ਫਲੇਕਸ ਥੋੜ੍ਹੇ ਜਿਹੇ ਪਾ ਦਿੱਤੇ ਆ। ਥੋੜ੍ਹੀ ਅਜਵਾਇਨ ਹੱਥ ਦੇ ਨਾਲ ਕ੍ਰਸ਼ ਕਰਕੇ ਪਾਵਾਂਗੇ, ਫਰੈਸ਼ ਕੁੱਟੀ ਹੋਈ ਕਾਲੀ ਮਿਰਚ ਥੋੜ੍ਹੀ ਜਿਹੀ, ਸਵਾਦ ਅਨੁਸਾਰ ਲੂਣ ਪਾ ਦਿਆਂਗੇ। ਇਸ ਦੇ ਇਲਾਵਾ ਮੈਂ ਇਹ 'ਚ ਪਾ ਰਹੀ ਹਾਂ ਜੀ ਕਸੂਰੀ ਮੇਥੀ, ਜੇਕਰ ਹੋਵੇ ਤਾਂ ਜ਼ਰੂਰ ਐਡ ਕਰਿਓ। ਥੋੜ੍ਹਾ ਜਿਹਾ ਅੰਬ ਦੇ ਅਚਾਰ ਦਾ ਮਸਾਲਾ, ਬਹੁਤ ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜ੍ਹਾ ਜਿਹਾ। ਤੇ ਲਾਸਟ 'ਚ ਖਾਸ ਚੀਜ਼ ਇਹਦੇ 'ਚ ਮੈਂ ਜਿਹੜੀ ਪਾ ਰਹੀ ਹਾਂ, ਇਹ ਹੈ ਜੀ ਭੁੱਜੇ ਹੋਏ ਛੋਲਿਆਂ ਦਾ ਪਾਊਡਰ। ਭੁੱਜੇ ਹੋਏ ਛੋਲਿਆਂ ਨੂੰ ਮਿਕਸੀ ਜਾਰ 'ਚ ਪੀਸ ਕੇ ਉਹਦਾ ਪਾਊਡਰ ਬਣਾ ਲਓ। 4 ਚਮਚ ਦੇ ਕਰੀਬ ਮੈਂ ਇਹ ਪਾ ਦਿੱਤਾ ਹੈ। ਇਹ ਤੁਸੀਂ ਆਪਣੀ ਜਿੰਨੀ ਤੁਹਾਡੀ ਸਟਫਿੰਗ ਆ ਉਹਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਸਾਡੇ ਕੋਲ ਇਹ ਪਿਆਜ਼ ਦੀ ਸਟਫਿੰਗ ਜਿਹੜੀ ਆ ਉਹ ਬਣ ਕੇ ਤਿਆਰ ਹੋ ਜੂਗੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਦੇਖੋ, ਪਿਆਜ਼ ਨੇ ਬਿਲਕੁਲ ਪਾਣੀ ਨਹੀਂ ਛੱਡਿਆ ਤੇ ਸਟਫਿੰਗ ਜਿਹੜੀ ਆ ਉਹ ਡਰਾਈ ਡਰਾਈ ਜਿਹੀ ਹੀ ਬਣੇਗੀ, ਪਰ ਟੇਸਟ ਬਹੁਤ ਵਧੀਆ ਆਏਗਾ। ਜੇਕਰ ਤੁਹਾਡੇ ਕੋਲੇ ਭੁੱਜੇ ਹੋਏ ਛੋਲੇ ਨਾ ਹੋਣ ਤਾਂ ਤੁਸੀਂ ਉਹਦੀ ਜਗ੍ਹਾ ਬੇਸਨ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਬੇਸਨ ਨੂੰ ਤੁਸੀਂ ਕੱਚਾ ਐਡ ਨਹੀਂ ਕਰਨਾ, ਉਹਨੂੰ ਤੁਸੀਂ ਡਰਾਈ ਰੋਸਟ ਕਰਕੇ ਐਡ ਕਰਿਓ। ਉਸ ਦੇ ਬਾਅਦ ਮੀਡੀਅਮ ਸਾਈਜ਼ ਦਾ ਪੇੜਾ ਲੈ ਕੇ ਤੇ ਰੋਟੀ ਵੇਲ ਲਵਾਂਗੇ ਤੇ ਫਿਰ ਇਹਦੇ ਉੱਪਰ ਸਟਫਿੰਗ ਰੱਖ ਦਿਆਂਗੇ। ਮੈਂ ਆਟਾ ਗੁੰਨ੍ਹਦੇ ਸਮੇਂ ਇਹਦੇ ਵਿੱਚ ਘਿਓ ਤੇ ਥੋੜ੍ਹਾ ਜਿਹਾ ਲੂਣ ਪਾ ਦਿੱਤਾ ਸੀ, ਇਸ ਕਰਕੇ ਪਰੌਂਠਾ ਵੇਲਣ ਤੋਂ ਬਾਅਦ ਉੱਪਰ ਦੀ ਮੈਂ ਘਿਓ ਅਪਲਾਈ ਨਹੀਂ ਕੀਤਾ। ਜੇਕਰ ਤੁਸੀਂ ਨੋਰਮਲ ਆਟਾ ਗੁੰਨ੍ਹਿਆ, ਸਿੰਪਲ ਵਾਲਾ, ਤਾਂ ਤੁਸੀਂ ਉੱਪਰ ਘਿਓ ਅਪਲਾਈ ਕਰਕੇ ਫਿਰ ਇਹਦੀ ਸਟਫਿੰਗ ਜਿਹੜੀ ਆ ਉਹ ਰੱਖ ਦਿਓ। ਹੱਥ ਦੇ ਨਾਲ ਪਹਿਲਾਂ ਇਹਨੂੰ ਪ੍ਰੈਸ ਕਰਕੇ ਥੋੜ੍ਹਾ ਜਿਹਾ ਸੈੱਟ ਕਰ ਲਾਂਗੇ, ਫਿਰ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਤੇ ਪਰੌਂਠਾ ਵੇਲ ਲਵਾਂਗੇ। ਦੇਖੋ, ਬਿਨਾਂ ਕਿਸੇ ਟੈਨਸ਼ਨ ਦੇ, ਬਿਨਾਂ ਕਿਸੇ ਝੰਜਟ ਦੇ ਤੁਸੀਂ ਪਿਆਜ਼ ਵਾਲਾ ਪਰੌਂਠਾ ਬਣਾ ਲਿਆ ਤੇ ਨਾ ਹੀ ਤਾਂ ਇਹ ਟੁੱਟਿਆ, ਨਾ ਫਟਿਆ, ਨਾ ਹੀ ਪਿਆਜ਼ ਨੇ ਪਾਣੀ ਰਿਲੀਜ਼ ਕੀਤਾ। ਤੇ ਭੁੱਜੇ ਹੋਏ ਛੋਲੇ ਦੇ ਨਾਲ ਪਿਆਜ਼ ਦਾ ਜਿਹੜਾ ਕੰਬੀਨੇਸ਼ਨ ਆ ਨਾ, ਉਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਵਾ। ਇੱਕ ਬਹੁਤ ਹੀ ਸਮੋਕੀ ਜਿਹਾ ਤੇ ਵਧੀਆ ਫਲੇਵਰ ਆਉਂਦਾ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਪਰੌਂਠੇ ਬਣਾਏ ਨਾ, ਤਾਂ ਤੁਹਾਡੇ ਘਰ ਵਿੱਚ ਹਰ ਵਾਰ ਪਿਆਜ਼ ਵਾਲੇ ਪਰੌਂਠੇ ਇਸ ਤਰ੍ਹਾਂ ਹੀ ਬਣਨਗੇ ਤੇ ਤੁਸੀਂ ਬਿਨਾਂ ਕਿਸੇ ਟੈਨਸ਼ਨ ਦੇ ਪੂਰੀ ਵੱਡੀ ਫੈਮਿਲੀ ਦੇ ਲਈ ਵੀ ਇਸ ਤਰ੍ਹਾਂ ਪਰੌਂਠੇ ਬਣਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਸਟਫਿੰਗ ਦੇਖ ਲੈਂਦੇ ਹਾਂ। ਹਰ ਕੋਨੇ ਦੇ ਵਿੱਚ ਤੁਹਾਨੂੰ ਫਲੇਵਰ ਮਿਲਣ ਵਾਲਾ ਹੈ ਤੇ ਬਹੁਤ ਹੀ ਸ਼ਾਨਦਾਰ ਪਰੌਂਠੇ ਤਿਆਰ ਹੋਏ ਆ।